ਇਹ ਦਰਖਤ ਲਾਉਣ ਦੀ ਮੁਹਿੰਮ ਅਸੀਂ ਮਾਨਯੋਗ ਭਗਵੰਤ ਮਾਨ ਜੀ, ਪੰਜਾਬ ਦੇ ਮੁੱਖ ਮੰਤਰੀ, ਜਿਨ੍ਹਾਂ ਨੇ ਵਾਤਾਵਰਨ ਨੂੰ ਬਣਾਈ ਦੇ ਰੱਖਣ ਲਈ ਪੰਜਾਬ ਦੇ ਵਿੱਚ ਰੁੱਖ ਲਗਾਉਣ ਲਈ ਮੁਹਿੰਮ ਚਲਾਉਣ ਲਈ ਕਿਹਾ ਸੀ। ਇਸ ਮੁਹਿੰਮ ਨੂੰ ਜਾਰੀ ਰੱਖਦੇ ਹੋਏ ਮਾਨਯੋਗ ਡੀ ਸਪੈਸ਼ਲ ਡੀਜੀਪੀ ਸਾਹਿਬ ਸ਼੍ਰੀਮਤੀ ਪ੍ਰਭਾ ਸ਼੍ਰੀਮਤੀ ਡੀਜੀਪੀ ਸ਼੍ਰੀ ਪ੍ਰਭਾ ਦਵਿਵੇਦੀ ਜੀ, ਮਾਨਯੋਗ ਆਈਜੀ ਰਠੌਰ ਸਾਹਿਬ, ਸ੍ਰੀ ਆਪਣੇ ਅਮਰਪ੍ਰੀਤ ਏਆਈ ਸਾਹਿਬ, ਸ੍ਰੀ ਬਲਰਾਮ ਰਾਣਾ ਐਸਪੀ ਇਨਵੈਸਟੀਗੇਸ਼ਨ, ਸ੍ਰੀ ਜਤਿੰਦਰ ਬਾਵਾ ਜੀ ਡੀਐਸਪੀ ਫਿਰੋਜ਼ਪੁਰ, ਜਿਨ੍ਹਾਂ ਦੀਆਂ ਹਦਾਇਤਾਂ ਸਾਨੂੰ ਪ੍ਰਾਪਤ ਹੋਈਆਂ ਸਨ ਕਿ ਥਾਣਾ ਰੇਲਵੇ ਪੁਲਿਸ ਪੰਜਾਬ ਦੇ ਥਾਣਿਆਂ ਅਤੇ ਚੌਕੀਆਂ ਵਿੱਚ ਵੱਧ ਤੋਂ ਵੱਧ ਦਰਖਤ ਲਗਾਏ ਜਾਣ, ਤਾਂ ਜੋ ਇਹ ਮੁਹਿੰਮ ਨੂੰ ਜਾਰੀ ਰੱਖਦੇ ਹੋਏ ਵੀ ਵਾਤਾਵਰਨ ਨੂੰ ਸ਼ੁੱਧ ਬਣਾਇਆ ਜਾਵੇ।
ਸਰ, ਅੱਜ ਕਿੰਨੇ ਦਰਖਤਾਂ ਦੀ ਜਿਹੜੀ ਤੁਸੀਂ ਸ਼ੁਰੂਆਤ ਫਰੀਦਕੋਟ ਦੇ ਵਿੱਚ ਕੀਤੀ ਹੈ?
ਅੱਜ ਥਾਣਾ ਰੇਲਵੇ ਪੁਲਿਸ ਫਰੀਦਕੋਟ ਵਿਖੇ ਕਰੀਬ ਪੰਤਾਲੀ ਦਰਖਤ ਲਗਾਏ ਗਏ ਹਨ। ਤੁਸੀਂ ਥਾਣੇ ਦੇ ਅੰਦਰ ਪਹਿਲਾਂ ਦੇਖਿਆ ਵੀ ਹੋਊਗਾ, ਪਹਿਲਾਂ ਵੀ ਕਾਫੀ ਇੱਥੇ ਸਾਡੇ ਪਿਛਲੇ ਸਾਲ ਵੀ ਅਸੀਂ ਕਰੀਬ ਸੌ ਸਵਾ ਸੌ ਦੇ ਕਰੀਬ ਬੂਟੇ ਲਗਾਏ ਸਨ ਜੋ ਫੁੱਲਦਾਰ ਸਨ ਗੁਲਾਬ ਦੇ। ਇਸੇ ਨੂੰ ਮੁਹਿੰਮ ਨੂੰ ਜਾਰੀ ਰੱਖਦੇ ਹੋਏ ਦੋ ਦਿਨ ਪਹਿਲਾਂ ਹੀ ਹਜੇ ਸਾਡੇ ਚੌਕੀ ਕੋਟਕਪੂਰਾ ਵਿਖੇ ਵੀ ਪੰਜਾਹ ਬੂਟੇ ਤੋਂ ਵੱਧ ਲਗਾਏ ਗਏ। ਕੱਲ੍ਹ ਮਿਤੀ ਮੋਗਾ ਵਿਖੇ ਵੀ ਸਾਡੇ ਚੌਂਕੀਆਂ ਨੇ ਕਰੀਬ ਘੱਟੋ ਘੱਟ ਚਾਲੀ ਪੰਤਾਲੀ ਬੂਟੇ ਉਹਨਾਂ ਨੇ ਵੀ ਲਗਾਏ ਨੇ।
ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਮੈਂ ਆਪ ਜੀਆਂ ਦੇ ਚੈਨਲ ਦਾ ਪਹਿਲਾਂ ਤਾਂ ਵੱਧ ਤੋਂ ਧੰਨਵਾਦ ਕਰਦਾ ਆਪਣੇ ਵੱਲੋਂ, ਆਪਣੇ ਸਟਾਫ ਵੱਲੋਂ। ਆਪ ਨੇ ਮੁਹਿੰਮ ਨੂੰ ਅੱਗੇ ਵਧਾਉਣ ਲਈ ਤੁਸੀਂ ਆਪਣਾ ਯੋਗਦਾਨ ਪਾਇਆ, ਸਾਡੀ ਅੱਗੇ ਵੀਡੀਓ ਰਿਕਾਰਡ ਕਰ ਲੱਗੇ ਆ। ਮੈਂ ਆਪਦੇ ਚੈਨਲ ਦੇ ਜ਼ਰੀਏ ਇਹ ਸੰਦੇਸ਼ ਦਊਂਗਾ ਕਿ ਜਿੰਨੇ ਵੀ ਪੰਜਾਬ ਦੇ, ਨਾ ਕਿ ਇਕੱਲੇ ਪੰਜਾਬ ਦੇ, ਭਾਰਤ ਦੇ ਵਾਸੀਆਂ ਸਾਰਿਆਂ ਨੂੰ ਵੱਧ ਤੋਂ ਵੱਧ ਦਰਖਤ ਲਗਾਉਣੇ ਚਾਹੀਦੇ ਹਨ, ਤਾਂ ਜੋ ਇਕੱਲੇ ਦਰਖਤ ਲਗਾਉਣ ਤੱਕ ਸੀਮਿਤ ਨਹੀਂ, ਗਾਂਹ ਦਰਖਤਾਂ ਦੀ ਸਾਂਭ ਸੰਭਾਲ ਵੀ ਕਰਨੀ ਚਾਹੀਦੀ ਆ, ਜਾਂ ਦਰਖਤ ਵੱਧ ਫੁੱਲਣ ਸਕਣ, ਜੋ ਅਸੀਂ ਆਪਣੇ ਵਾਤਾਵਰਨ ਨੂੰ ਇੰਨੀ ਹੀਟ ਵੇਵ ਚੱਲੀ ਆ ਉਹਨੂੰ ਅਸੀਂ ਮਤਲਬ ਕਿ ਕੰਪੈਰੀਜ਼ਨ ਕਰ ਸਕੀਏ।